ਤਲਰਪੰਜਾਲ ਦੇ ਵਿੱਚ ਹੋ ਰਹੀ ਹੈ ਨਗਰ ਕੌਂਸਲ ਦੀਆਂ ਵੋਟਾਂ ਵਿੱਚ ਹਲਕਾ ਅਮਰੋਦ ਵਿਧਾਇਕ ਗੁਰਿੰਦਰ ਸਿੰਘ ਗੈਰੀ ਪਹੁੰਚੇ ਨੇ। ਪਤੀ ਉਹਨਾਂ ਨੇ ਉਮੀਦਵਾਰਾਂ ਦੇ ਨਾਲ ਮਿਲਣ ਪਹੁੰਚੇ ਨੇ ਤਾਂ ਅਕਾਲੀ ਦਲ ਅਤੇ ਕਾਂਗਰਸ ਦੇ ਯੂਥ ਤੇ ਵਰਕਰਾਂ ਤੋਂ ਵੀ ਮਿਲੇ ਨੇ। ਇਸ ਮੌਕੇ ਗੱਲਬਾਤ ਕਰਦੇ ਹੋਏ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਨੇ ਕਿਹਾ ਕਿ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਵੋਟ ਦੇ ਅਧਿਕਾਰ ਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਉੱਥੇ ਸ਼ਹਿਰ ਦੇ ਵਿੱਚ ਜਿਹੜਾ ਵੀ ਵਿਕਾਸ ਦਾ ਕੰਮ ਰੁਕਿਆ ਹੋਇਆ ਉਸ ਨੂੰ ਵੀ ਜਲਦ ਅਜਿਹਾ ਕਿ ਸਰਕਾਰ ਦੇ ਵੱਲੋਂ ਕਰਵਾਇਆ ਜਾਵੇ। ਅ ਅੱਜ ਅਮਲੋਹ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੀਆਂ ਜਿਹੜੀਆਂ ਇਲੈਕਸ਼ਨਾਂ ਨੇ ਅਹਿਮ ਦਿਨ ਹੈ ਜੀ ਅੱਜ ਦੇ ਦਿਨ ਦੀ ਸ਼ੁਰੂਆਤ ਮੈਂ ਮੇਰੇ ਪਿਤਾ ਜੀ ਦੇ ਪਰਮ ਮਿੱਤਰ ਨੇ ਸ਼੍ਰੀ ਗਿਆਨ ਚੰਦ ਮਿੱਤਰ ਜੀ ਉਹਨਾਂ ਦੇ ਘਰੇ ਬ੍ਰੇਕਫਾਸਟ ਕਰਕੇ ਅੰਕਲ ਜੀ ਕੋਲੋਂ ਦੀ ਸ਼ੁਰੂਆਤ ਕੀਤੀ ਹੈ ਤੇ ਮੈਂ ਅਮਲੋਹ ਦੇ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਗਾ ਕਿ ਥੋੜਾ ਸਵਧਾਨਕ ਖੱਕ ਹੈ ਵੋਟ ਪਾਉਣ ਦਾ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟਾਂ ਪਾਓ ਆਪਣਾ ਜਿਹੜਾ ਰਾਈਟ ਹੈ ਉਹਨੂੰ ਯੂਜ਼ ਕਰੋ ਤੇ ਚੰਗੇ ਨੁਮਾਇੰਦਿਆਂ ਨੂੰ ਜਿਹੜੇ ਸ਼ਹਿਰ ਦੇ ਲਈ ਕੰਮ ਕਰ ਸਕਣ ਜਿਹੜੇ ਇਮਾਨਦਾਰ ਹੋਣ ਸਾਫ ਸੁਥਰੀ ਸ਼ਿਵੀ ਦੇ ਹੋਣ ਜਿਹੜੇ ਸ਼ਹਿਰ ਦੀ ਤਰੱਕੀ ਬਾਰੇ ਸੋਚਣ ਇਹ ਜਿਹੇ ਉਮੀਦਵਾਰਾਂ ਨੂੰ ਚੁਣੋ ਬਦ-ਬਦ ਮਾਤਰਾ ਦੇ ਵਿੱਚ ਵੋਟ ਪਾਓ ਅ ਦੇਖੋ ਜੀ ਹਮ ਲੋ ਸ਼ਹਿਰ ਦੇ ਵਿੱਚ ਇੱਕ ਤਾਂ ਸਫਾਈ ਦਾ ਮਸਲਾ ਬਹੁਤ ਗੰਭੀਰ ਮਸਲਾ ਹੈ ਨਗਰ ਪਾਲਿਕਾ ਦੇ ਵਿੱਚ ਜਿਹੜੇ EMPLOYEES ਨੇ ਕਾਫੀ ਅਨੁਸ਼ਾਸਨ ਦੀ ਬੜੀ ਕਮੀ ਹੈ ਇਹਦੇ ਲਈ ਬੜਾ ਜ਼ਰੂਰੀ ਹੈ ਕਿ ਸ਼ਹਿਰ ਨੂੰ ਇੱਕ ਐਫੀਸ਼ੀਐਂਟ ਇੱਕ ਜਿਹੜਾ ਪ੍ਰਧਾਨ ਮਿਲੇ ਜਿਹੜਾ ਸਾਰੇ ਜਿਹੜਾ ਆਪਣਾ ਨਗਰਪਾਲਿਕਾ ਦਾ ਸਟਾਫ ਆ ਉਹਨੂੰ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰ ਸਕੇ ਤੇ ਸਾਫ ਸਫਾਈ ਦਾ ਮਸਲਾ ਤੇ ਪਾਰਕਾਂ ਦਾ ਮਸਲਾ ਮੈਨੂੰ ਲੱਗਦਾ ਮੈਨੂੰ ਲੱਗਦਾ ਕਿ ਦੋ ਸੱਤੇ ਜਿਆਦਾ ਐਮ ਜ਼ਰੂਰੀ ਮਸਲੇ ਨੇ ਸ਼ਹਿਰ ਦੇ ਵਿੱਚ ਨਹੀਂ ਬਹੁਤ ਜ਼ਿਆਦਾ ਪੋਜ਼ਿਟਿਵਿਟੀ ਦੇਖਣ ਨੂੰ ਮਿਲੀ ਹੈ ਜੀ ਮੀਟਿੰਗਾਂ ਵੀ ਕੀਤੀਆਂ ਨੇ ਤੇ ਲਗਭਗ ਅਰ ਤੋਂ ਬਾਅਦ ਸ਼ਹਿਰ ਮੈਂ ਪਰਸਨਲੀ ਡੋਰ ਟੂ ਡੋਰ ਵੀ ਕੀਤਾ ਹੈ ਬੋਟਰ ਦੇ ਚਿਹਰੇ ਤੋਂ ਦੇਖ ਕੇ ਪਤਾ ਚੱਲ ਜਾਂਦਾ ਜਿਸ ਤਰੀਕੇ ਨਾਲ ਗਰਮ ਜੋਸ਼ੀ ਨਾਲ ਤੁਹਾਨੂੰ ਮਿਲਦਾ ਹੈ ਚਿਹਰੇ 'ਚ ਮੂੰਹ ਤੇ ਮੁਸਕਰਾਹਟ ਹੈ ਅੱਖਾਂ 'ਚ ਰੌਸ਼ਨੀ ਹੈ ਉਹਦਾ ਤੋਂ ਮੁੰਦਾ ਜਾ ਹੋਇਆ ਜਾਂਦਾ ਮੈਨੂੰ ਆਸ ਹੈ ਕਿ ਬਹੁਤ ਬੜੀ ਮਾਤਰਾ ਦੇ ਵਿੱਚ ਜਿਹੜੀ ਜਿਹੜਾ ਵੋਟ ਸ਼ੇਅਰ ਹੈ ਉਹ ਆਮ ਆਦਮੀ ਪਾਰਟੀ ਨੂੰ ਮਿਲੇਗਾ ਤੇ ਪੂਨ ਬਹੁਮਤ ਦੇ ਨਾਲ ਨਗਰ ਕੌਂਸਲ ਅਮਲੋ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣੇਗਾ ਮੈਂ ਇਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਦੇਖੋ ਜੀ ਅਖੀਰ 'ਚ ਆਪਾਂ ਸਾਰੇ ਇੱਕੋ ਪਰਿਵਾਰ ਦੇ ਹਿੱਸਾ ਹਾਂ ਸਾਰੇ ਸ਼ਹਿਰ ਨੂੰ ਅਸੀਂ ਇੱਕੋ ਪਰਿਵਾਰ ਦੇ ਨੇ ਪਾਰਟੀਆਂ ਸਾਰੀਆਂ ਹੀ ਆਪੋ ਆਪਣੇ ਤਰੀਕੇ ਦੇ ਨਾਲ ਸਮਾਜ ਭਲਾਈ ਦਾ ਕ ਉਹ ਇਹ ਭਾਬੂ ਕੋ ਕੇ ਗਰਮ ਜੋਸ਼ੀਸ਼ ਨਹੀਂ ਹੋਣਾ ਚਾਹੀਦਾ ਠੀਕ ਹੈ ਵੋਟਾਂ ਦਾ ਰਾਈਟ ਹੈ ਸਾਰਿਆਂ ਦਾ ਆਪੋ ਆਪਣੇ ਤਰੀਕੇ ਨਾਲ ਪਾਉਂ ਬੜੀਆ ਪਾਰਟੀ ਨੂੰ ਬੱਬਰ ਲੜਾਈ ਝਗੜੇ ਤੋਂ